ਮੰਤਰੀ ਰਹੇ ਨੇ।
ਤੁਸੀਂ ਤਾਂ ਹਿੰਦੂਤਵ ਦੀ ਗੱਲ ਕਰੀ ਜਾਂਦੇ ਹੋ ਇੱਥੇ ਮੇਰੇ ਸਾਹਮਣੇ।
ਨਹੀਂ, ਇਹ ਹਿੰਦੂਤਵਾਦੀ ਦੀ ਗੱਲ ਇਹ ਹਿੰਦੂਤਵਾਦੀ ਗੱਲ
ਨਹੀਂ, ਹੋਰ ਕੀ ਹੈ? ਜਦੋਂ ਤੁਸੀਂ ਤਾਂ ਗੁਰਬਾਣੀ ਦੀ ਗੱਲ ਕਰਦੇ ਹੋ, ਮੈਂ ਗੁਰਬਾਣੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ, ਇਨ ਗਰੀਬ ਸਿੱਖੋਂ ਕੋ ਦੋ ਬਾਦਸ਼ਾਹੀ।
ਬਾਦਸ਼ਾਹੀ ਲਓ।
ਤੇ ਬਾਦਸ਼ਾਹੀ ਹੀ ਧਰਤੀ ਤੋਂ ਬਗੈਰ ਕਿਵੇਂ ਹੋ ਜੂ?
ਤੁਹਾਡੇ ਮਾ- ਤੁਹਾਡੇ ਮੁਤਾਬਕ ਸਿੱਖਾਂ ਨੂੰ ਬਰਾਬਰ ਮੰਨਿਆ ਜਾ ਰਿਹਾ ਨਾ ਤੁਹਾਡੇ ਮੁਤਾਬਕ, ਕੋਈ ਵਿਤਕਰਾ ਨਹੀਂ ਹੁੰਦਾ, ਸਾਡੇ ਨਾਲ ਕੋਈ ਧੱਕਾ ਨਹੀਂ
ਧਰਤੀ ਤੋਂ ਬਗੈਰ ਹੋ ਜੂਗੀ?
ਕਹਿੰਦੇ ਕਿ ਇਨਸਾਫ ਨਹੀਂ ਮਿਲਦਾ ਚਾਲੀ ਸਾਲ।
ਤੁਸੀਂ ਤਾਂ ਜੀ ਦੇਖੋ, ਇਹ ਮਹਾਰਾਜ ਮਾਫ ਕਰਨਾ, ਤੁਹਾਡੇ ਵਰਗੇ ਸਿੱਖ ਨਾ ਜਦੋਂ ਤੱਕ ਕਾਂਗਰਸ ਦਾ ਰਾਜ ਹੁੰਦਾ ਹੈ, ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਜੈ ਹਿੰਦ, ਜੇ ਬੀਜੇਪੀ ਦਾ ਰਾਜ ਹੋਵੇ ਫਿਰ ਕਹਿੰਦੇ ਹੋ ਜੈ ਸ਼੍ਰੀ ਰਾਮ।
ਹਾਂਜੀ, ਤੁਸੀਂ ਵੀ ਤਾਂ ਇਹੋ ਕੁਛ ਤੁਸੀਂ ਵੀ
ਜੈ ਸ਼੍ਰੀ ਰਾਮ।
ਚੱਲ ਛੱਡ ਹੁਣ ਪ੍ਰਧਾਨ ਜੀ, ਇੱਕ ਲਾਸਟ ਕੁਐਸਚਨ ਯਾਰ।
ਤੇ ਮਾਰਨਾ ਸ਼ੁਰੂ ਕਰਤਾ ਹੈ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਆ, ਉਹਨਾਂ ਨੂੰ ਤੁਸੀਂ ਮਾਰਦੇ ਹੋ। ਰੋਜ਼ ਅਸੀਂ ਅਰਦਾਸ ਕਰੇ- ਕਰਦੇ ਹਾਂ, ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਵੱਜਣੀ ਚਾਹੀਦੀ ਹੈ, ਇਕੱਲੇ ਇਕੱਲੇ ਨੂੰ ਕਿਉਂ ਮਾਰਦੇ ਹੋ ਤੁਸੀਂ?